ਡਰਟੀ ਸ਼ੀਟਸ ਗਏ ਨਾ।
ਕੀ ਕਹਿੰਦਾ?
ਡਰਟੀ ਸ਼ੀਟਸ।
ਹਾਂ।
ਗੰਦਾ ਵੀ।
ਅੱਜ 2023 ਦਾ ਲਾਸਟ ਦਿਨ ਆ ਬਈ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ
ਇਹ ਜਦ ਤੂੰ ਨਿਕਲਦਾ, ਪਰਾਂ ਛੱਡ ਦੇ, ਇਹਨੂੰ ਪਰਾਂ ਛੱਡ ਦੇ।
ਟਾਈਮ 8 ਵੱਜ ਰਹੇ ਨੇ ਤੇ ਧੂਈ ਸੇਕ ਰਹੇ ਆਂਗੇ ਅਸੀਂ।
ਦੁਬਈ ਤੋਂ ਸਪੈਸ਼ਲ ਬੰਦੇ ਮੰਗਾਏ ਨੇ।
ਦੁਬਈ ਤੋਂ ਸਪੈਸ਼ਲ ਬੰਦੇ। ਅੱਜ ਸਾਡੇ ਪਿੰਡ ਲੱਗਣਾ ਡਰਾਮਾ ਤੇ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਪ੍ਰਦੀਪ, ਇਹਨੂੰ ਇੱਥੇ ਲੇਡੀ ਮੰਗਾ, ਲੇਡੀ। ਚੱਲਾਂਗੇ ਆਪਾਂ ਡਰਾਮਾ ਦੇਖਣ। ਲੇਡੀ ਲੈ ਕੇ ਆਓ ਸਾਡੀ।
ਜਾ ਬਈ।
ਲੇਡੀ ਲੈ ਪੁੱਤ।
ਫੋਰਚੂਨਰ ਨਾਲ ਲਿਆ।
ਸੈਦੀ।
ਫੋਰਚੂਨਰ ਲਿਆਂਦਾ ਚਾਚੇ ਵਾਸਤੇ। ਐਕਚੁਅਲੀ ਹਲੇ ਨੇ ਉੱਤੇ ਚੱਲਣਾ।
ਦੋ ਵਾਰੀ ਅੱਗ ਲਾ ਦੀ ਯਾਰ।
ਸੈੱਟ ਹੋ ਗਿਆ ਰਿਪੇਅਰ ਆਪਣੀ ਗੱਡੀ। ਅੱਜ ਹੈਗਾ।
ਕੰਨ ਤੇ ਮਾਰਦਾ ਸੀ।
ਹੁਣ ਮੈਂ ਕਹਤਾ ਰਿਹਾ ਵੀ ਜਾਂਦਾ ਪਊ, ਬਚ ਗਏ, ਬਚ ਗਏ, ਟਾਈਮ ਬਚ ਗਿਆ।
ਕਾਕੀ ਚੱਲੀਏ ਫਿਰ। ਚਲੋ। ਅੱਗੇ ਕੱਢ ਗਏ ਮਾੜਾ ਜਿਹਾ। ਆਇਓ ਸਿਕੰਦਰ, ਫਿਰ ਆ ਜਾਵਾਂਗੇ।
ਪੈਸੇ ਲਾਇਆਂ ਦਾ ਵੀ ਕੋਈ ਫਾਇਦਾ ਨਾ ਫਿਰ।
ਓਏ, ਆਹ ਗੰਜੂ ਨਾਲ ਜਾਂਦਾ ਹੁੰਦਾ ਵੀਡੀਓ ਬਣਾਉਣ ਨੂੰ, ਫੜਾ ਕੈਮਰਾ, ਚਲੋ ਫੜ ਕੈਮਰਾ।
ਆ ਜਾ ਓਏ।
ਬਲੌਗ, ਇਹਨੂੰ ਬਲੌਗ ਫੜਾ।
ਪਹਿਲਾਂ ਅਸੀਂ ਜਾਵਾਂਗੇ ਡਰਾਮਾ ਦੇਖਣ ਵਾਸਤੇ, ਤੇ ਸਾਡੇ ਪਿੰਡ ਡਰਾਮਾ ਲੱਗਿਆ ਹੈਗਾ।
ਉਹ ਸੈਦੀ ਤੇ ਅੱਗ ਲਾਊ ਇਹ, ਉਹ ਲਾਤੀ।
ਓਏ ਸੈਦੀ।
ਨਵਾਂ ਸਾਲ ਸਾਰਿਆਂ ਲਈ ਬਾਈ ਯਾਰ ਵਧੀਆ ਖੁਸ਼ੀਆਂ ਲੈ ਕੇ ਆਵੇ ਹਨਾ, ਤੇ ਸਾਡੇ ਵੱਲੋਂ ਮੁਬਾਰਕਾਂ। ਤੇ ਆਪਾਂ ਚੱਲਦੇ ਹਾਂ ਹੁਣ ਪਹਿਲਾਂ ਡਰਾਮਾ ਦੇਖਣ ਵਾਸਤੇ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਕੀ ਉੱਥੇ ਰੰਗਾਰੰਗ ਪ੍ਰੋਗਰਾਮ ਆ। ਕੀ ਕਹਿ ਰਿਹਾ ਰਾਹੁਲ?
ਟੁਣ ਟੁਣ ਮਾਸੀ ਦਾ ਮੁੰਡਾ। ਮੈਂ ਕਿਹਾ ਕੀ ਫਾਇਦਾ ਪੈਸੇ ਲਾਉਣ ਦਾ।
ਸਹੀ ਗੱਲ ਆ।
ਸਾਡੇ ਕਾਕੇ ਵੱਲੋਂ।
ਅੱਜ ਡਰਾਮਾ ਦੇਖਣ ਲਈ ਜਾ ਰਹੇ ਆਂਗੇ।
ਨਾਲੇ ਮੇਰੀ ਗੱਲ, ਇੱਕ ਦੂਜੇ ਪ੍ਰਦੀਪ ਬੰਦ ਕਰੀ।
ਡਰਾਮਾ ਦੇਖਣ ਵਾਸਤੇ ਅਸੀਂ ਆ ਗਏ, ਬਾਕੀ ਦੇਖਦੇ ਹਾਂ ਹੁਣ ਕੀ ਮਾਹੌਲ ਅੱਗੇ ਦਾ। Hi, how are you? ਤੁਸੀਂ ਕੀ ਕਹਿਣਾ ਚਾਹੋਗੇ ਡਰਾਮੇ ਬਾਰੇ?
ਓਏ, ਕਹਿੰਦਾ ਥੋੜਾ ਥੋੜਾ ਕਰ ਲਓ ਗਾੜੀ ਵਾਲੀ।
ਲਓ ਪੇਸ਼ ਕਰਾਉਣ ਲੱਗੇ ਸਾਡੀ ਪਾਰਟੀ ਦੀ ਸ਼ਾਨ ਬੂਟਾ ਖਾਨ ਦਰਬਾਰੇ ਵਾਲੀਆਂ ਕੰਧਾਂ ਤੋਂ।
ਹੁਣ ਇਹ ਤੋਂ ਬਾਅਦ ਆਈਟਮ ਆਊਗੀ ਇਹ ਤੋਂ ਬਾਅਦ ਹੁਣ।
ਉਹਨਾਂ ਦੇ ਨਾਲ ਸਾਡੇ ਪ੍ਰੀਤ ਸਮਾਣਾ।
ਆਈਟਮ ਆਉਂਦੀ ਆ, ਉਹ ਦਿਖਾਉਂਦੇ ਆ ਸਾਰੀ।
ਬਹੁਤ ਵਧੀਆ ਸੱਭਿਆਚਾਰਕ ਦੁਗਾਣਾ ਲੈ ਕੇ ਪੇਸ਼ ਹੋ ਰਹੇ ਨੇ। ਦੁਗਾਣਾ ਭਾਈ ਗਊਸ਼ਾਲਾ ਬਾਰੇ, ਜਿਹੜੀ ਗਊਸ਼ਾਲਾ ਦੇ ਅਸੀਂ ਪ੍ਰੋਗਰਾਮ ਕਰਦੇ ਹਾਂ, ਉਹਦੇ ਬਾਰੇ ਦੁਗਾਣਾ ਲਿਖਿਆ ਮੈਂ।
ਦੇਖਦੇ ਕੀ ਬਣਦਾ।
ਭਰਜਾਈ ਦਿਓਰ ਨੂੰ ਪੁੱਛਦੀ ਆ ਵੀ ਜਿਹੜਾ ਰਾਤ ਨੂੰ ਇਹ ਢੋਲ ਵੱਜਦਾ, ਹਾਰਮੋਨੀਅਮ ਵੱਜਦਾ ਹੈ, ਵੀ ਰੌਲਾ ਰੱਪਾ ਬਹੁਤ ਪੈਂਦਾ ਹੈ, ਵੀ ਕਿਸੇ ਦੇ ਵਿਆਹ ਹੈ। ਦਿਓਰ ਭਰਜਾਈ ਨੂੰ ਦੱਸਦਾ, ਕਹਿੰਦਾ ਗਊਸ਼ਾਲਾ ਵਾਲੇ ਆਏ ਹੋਏ ਨੇ ਭਵਾਨੀਗੜ੍ਹ ਵਾਲੇ। ਕਹਿੰਦੀ ਕਿਹੋ ਜਿਹੇ ਪ੍ਰੋਗਰਾਮ ਦਿਖਾਉਂਦੇ ਨੇ? ਕਹਿੰਦਾ ਬਹੁਤ ਵਧੀਆ ਡਰਾਮੇ ਕਰਦੇ ਨੇ, ਧੀਆਂ ਭੈਣਾਂ ਬੈਠ ਕੇ ਸੁਣਦੀਆਂ ਨੇ, ਬਹੁਤ ਵਧੀਆ ਗੱਲਾਂ ਕਰਦੇ ਨੇ, ਪ੍ਰਚਾਰ ਕਰਦੇ ਨੇ, ਬਹੁਤ ਵਧੀਆ। ਕਹਿੰਦੀ ਪਾਰਟੀ ਦਾ ਮੋਹਰੀ ਕਿਹੜਾ ਉਹਨਾਂ ਦਾ ਮਾਸਟਰ ਆ ਜਿਹੜਾ ਉਹ?
ਲਓ ਜੀ, ਕਹਿੰਦੇ ਨਵੀਂ ਗੀਤਕਾਰ ਤਿਆਰ ਨੇ, ਪ੍ਰੀਤ ਸਮਾਣਾ ਜੀ, ਇਹ ਆ ਗਏ ਨੇ ਇੱਧਰ।
ਹੈਲੋ।
ਹੈਲੋ।
ਸੋ ਜਿਹੜੇ ਦਾਨੀ ਸੱਜਣਾਂ ਵੱਲੋਂ ਮਾਇਆ ਜਾਂ ਬਹੁਤ ਬਹੁਤ ਧੰਨਵਾਦ। ਗਊ ਮਾਤਾ ਚੜ੍ਹਦੀ ਕਲਾ ਚ ਰੱਖੇ, ਮਿਹਰ ਭਰਿਆ ਹੱਥ ਰੱਖੇ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਜੀ।
ਉਹ ਗੁੱਡੂ ਗੋਨੂ ਕਿੱਥੇ ਆ?
ਸੋ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਵੀਰਾਂ ਦਾ, ਸਰਪੰਚ ਸਾਹਿਬ ਜੀ ਦਾ, ਲੰਬੜਦਾਰ ਸਾਹਿਬ ਜੀ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਗਊਸ਼ਾਲਾ ਭਵਾਨੀਗੜ੍ਹ।
ਜਿਹੜੀ ਨਵੀਂ ਜੋੜੀ ਆ, ਉਹ ਆ ਗਈ ਹੁਣ ਤੁਹਾਨੂੰ ਬੜੀ ਘੈਂਟ ਜੋੜੀ ਆ।
ਗਊਸ਼ਾਲਾ ਦੇ ਸੇਵਾਦਾਰ ਪਹੁੰਚੇ ਨੇ ਜੀ। ਸੋ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿੰਦੇ ਰਹੋ।
ਰਾਤ ਨੂੰ ਦਿਓਰਾ ਢੋਲ ਖੜਕੇ, ਰਾਤ ਨੂੰ ਦਿਓਰਾ ਢੋਲ ਖੜਕੇ, ਨਾਲੇ ਹਾਰਮੋਨੀਅਮ ਵੱਜਦਾ। ਰਾਤ ਨੂੰ ਆਉਣਾ ਢੋਲ ਖੜਕੇ, ਨਾਲੇ ਹਾਰਮੋਨੀਅਮ ਵੱਜਦਾ। ਆਉਂਦੀ ਆ ਆਵਾਜ਼ ਗਾਉਣ ਵਾਲੀ ਦੀ, ਆਉਂਦੀ ਆ ਆਵਾਜ਼ ਗਾਉਣ ਵਾਲੀ ਦੀ, ਤੇ ਕਾਲਾ ਖੇੜੇ ਦੇ ਮਹੱਲੇ ਵਿੱਚ ਲੱਗਦਾ। ਆਉਂਦੀ ਆ ਆਵਾਜ਼ ਗਾਉਣ ਵਾਲੀ ਦੀ, ਤੇ ਕਾਲਾ ਖੇੜੇ ਦੇ ਮਹੱਲੇ ਵਿੱਚ ਲੱਗਦਾ।
ਭਾਬੀਏ ਭਵਾਨੀਗੜ੍ਹੋਂ ਆਏ ਨੇ ਗਊਸ਼ਾਲਾ ਵਾਲੇ ਸੇਵਾਦਾਰ ਨੀ। ਭਾਬੀਏ ਭਵਾਨੀਗੜ੍ਹੋਂ ਆਏ ਨੇ। ਤੂੜੀਆਂ ਟੰਗਾਉਣ ਗਊਆਂ ਵਾਸਤੇ, ਜਿਹੜਾ ਦਊ ਰੱਬ ਕਰੂ ਬੇੜਾ ਪਾਰ ਨੀ। ਤੂੜੀਆਂ ਟੰਗਾਉਣ ਗਊਆਂ।